ਹਾਂਜੀ ਸਰ, ਮੈਂ gobindgarh animal aid ਦੀ ਪ੍ਰੈਜ਼ੀਡੈਂਟ ਗੁਰਪ੍ਰੀਤ ਕੌਰ ਐਂਡ ਇਹ ਮੇਰੇ ਟੀਮ ਮੈਂਬਰਸ ਨੇ ਤੇ ਹੋਰ ਸਾਡੇ ਨਾਲ 14 ਜਾਣੇ ਕੰਮ ਕਰਦੇ ਨੇ, ਹੈ ਨਾ, ਇਹਨਾਂ ਰਿਗਾਰਡਿੰਗ। ਤੇ ਅਸੀਂ animals ਦੇ ਵੈਲਫੇਅਰ ਲਈ ਕੰਮ ਕਰਦੇ ਹਾਂ। ਸੋ ਅੱਜ ਅਸੀਂ ਇੱਥੇ ਆਏ ਸੀਗੇ, ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਆਪਾਂ ਇੱਕ ਫਾਰਮਲ ਕੰਪਲੇਂਟ ਲੌਜ ਕੀਤੀ ਹੈ ਵੀ, ਹੈ ਨਾ, ਇਸ ਕੇਸ 'ਚ ਆਪਾਂ ਅੱਗੇ ਫਰਦਰ ਕੀ ਕਰ ਸਕਦੇ ਹਾਂ। ਟੀਮ ਮੈਂਬਰਸ ਜਿਹੜੇ ਬਾਕੀ ਨੇ ਉਹ ਆਲਰੇਡੀ ਇਸ ਕੇਸ ਦੇ ਉੱਤੇ ਲੱਗੇ ਹੋਏ ਨੇ, ਹੈ ਨਾ। ਈਵਨ ਉਹ ਕੈਮਰਾਜ਼ ਵਗੈਰਾ ਚੈੱਕ ਕਰਾ ਰਹੇ ਨੇ ਕਿੱਥੋਂ ਚੀਜ਼ਾਂ ਹੋ ਰਹੀਆਂ ਨੇ ਤੇ ਕਿਉਂ ਹੋਈਆਂ ਨੇ, ਹੈ ਨਾ। Because as if ਹੋ ਸਕਦਾ ਉਹ ਕਿਸੇ ਦੀ ਪੈਟ cat ਹੁੰਦੀ ਜਾਂ ਹੋ ਸਕਦਾ ਅੱਜ ਅਗਰ ਕਿਸੇ ਨੂੰ ਡੰਡਾ ਮਾਰ ਕੇ ਉਹਨਾਂ ਨੇ ਕਿਸੇ ਐਨੀਮਲ ਨੂੰ ਮਾਰਿਆ ਤਾਂ ਕੱਲ੍ਹ ਨੂੰ ਬੱਚੇ ਵੀ ਹੋ ਸਕਦੇ ਸੀਗੇ, because ਉਹ 5 ਵਜੇ ਮਾਰਨਿੰਗ ਦੀ ਵੀਡੀਓ ਹੈ ਤੇ ਉਸ ਟਾਈਮ ਦੇ ਉੱਤੇ ਕਾਫੀ ਲੋਕ ਉੱਥੇ ਆਵਾਜਾਈ ਸੀਗੀ, ਖਾਲੀ ਨਹੀਂ ਸੀਗਾ ਏਰੀਆ। ਤੇ ਅਸੀਂ ਲੋਕਾਂ ਨੂੰ ਵੀ ਆਹੀ ਰਿਕੁਐਸਟ ਕਰ ਰਹੇ ਹਾਂ, ਜਦੋਂ ਤੁਹਾਡੇ ਨੇੜੇ ਨੇੜੇ ਵੀ ਇੱਦਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ ਤਾਂ ਪਲੀਜ਼ ਉਹਨਾਂ ਦੇ ਉੱਤੇ ਆਵਾਜ਼ ਚੱਕੋ। ਜਿਹੜੇ ਲੋਕ ਨੇੜੇ ਖੜ੍ਹੇ ਸੀ ਜਾਂ ਦੇਖ ਰਹੇ ਸੀਗੇ, ਅਗਰ ਉਹਨਾਂ 'ਚੋਂ ਕੋਈ ਚੀਕ ਮਾਰ ਦਿੰਦਾ ਜਾਂ ਕੁਛ ਕਹਿ ਹੀ ਦਿੰਦਾ, ਹੈ ਨਾ, ਤਾਂ ਕੀ ਪਤਾ ਉਹ cat ਬਚ ਸਕਦੀ ਸੀਗੀ। ਪਰ ਲੋਕਾਂ ਨੇ ਕੋਈ ਉੱਥੇ ਆਪਣੇ ਇੱਥੇ ਛੋਟੇ ਸ਼ਹਿਰ ਦੇ ਵਿੱਚ cats ਨੂੰ ਜਾਂ ਡੋਗਸ ਨੂੰ ਲੈ ਕੇ ਜਾਂ ਬਾਕੀ animals ਨੂੰ ਲੈ ਕੇ ਕੋਈ ਅਵੇਅਰਨੈਸ ਨਹੀਂ ਹੈਗੀ। ਸਾਡੀ ਟੀਮ ਹੁਣ ਐਵਰੀ ਡੇ ਟਰਾਈ ਕਰ ਰਹੀ ਹੈ ਵੀ ਨਾਲੇ ਤਾਂ ਕੇਸਿਸ ਕੰਟਰੋਲ ਕਰੇ ਸਟੈਰਲਾਈਜੇਸ਼ਨ ਕਰਾ ਕੇ, ਤੇ ਬਾਕੀ ਕੀ ਹੈ ਕਿ ਆਪਾਂ ਹੁਣ ਆਹ ਦੇਖ ਰਹੇ ਹਾਂ ਵੀ ਜਿਹੜੇ ਆਹ ਅਬਿਊਜ਼ ਹੋ ਰਹੇ ਨੇ, ਐਕਸਪਲੋਇਟੇਸ਼ਨ ਹੋ ਰਹੀ ਹੈ animals ਦੀ, ਉਹਨੂੰ ਆਪਾਂ ਕਿੱਦਾਂ ਰੋਕ ਸਕਦੇ ਹਾਂ ਜਾਂ ਇਹਨਾਂ ਲਈ ਇੱਕ ਬੈਟਰ ਵਰਲਡ ਕਿਵੇਂ ਬਣਾ ਸਕਦੇ ਹਾਂ, ਹੈ ਨਾ। ਸੋ ਹਾਂਜੀ।
ਮੈਮ, ਇਸ ਤਰ੍ਹਾਂ ਦੀ ਤੁਹਾਨੂੰ ਕੋਈ ਪਹਿਲਾਂ ਵੀ ਕੰਪਲੇਂਟ ਆਈ ਆ ਜਾਂ ਕੋਈ ਕੇਸ ਆ ਇਹੋ ਜਿਹਾ ਆਇਆ ਹੋਵੇ?
ਹਾਂਜੀ ਸਰ, ਥੋੜ੍ਹੇ ਦਿਨ ਪਹਿਲਾਂ ਮੇਨ ਮਾਰਕੀਟ ਦੇ ਵਿੱਚ ਕੇਸ ਹੋਇਆ ਸੀਗਾ ਜਿੱਥੇ ਉਹਨਾਂ ਨੂੰ ਲੱਗ ਰਿਹਾ ਸੀ ਕੁੱਤਾ ਹਲਕਿਆ ਹੋਇਆ ਹੈ, ਹੈ ਨਾ। ਬਟ ਸਾਡੀ ਟੀਮ ਜਦੋਂ ਤੱਕ ਉੱਥੇ ਪਹੁੰਚੀ ਤਾਂ ਉਹਨਾਂ ਨੇ ਸਾਡੇ ਮੂਹਰੇ ਹੀ ਉਹਨੂੰ ਡੰਡਾ ਮਾਰ ਕੇ ਮਾਰਿਆ। ਉਹਨਾਂ ਨੇ ਸਾਨੂੰ ਕਿਹਾ ਵੀ ਕੁੱਤਾ ਹਲਕਿਆ ਹੋਇਆ ਸੀਗਾ। ਅਸੀਂ ਇੱਦਾਂ ਦੇ ਬਹੁਤ ਸਾਰੇ ਕੇਸਿਸ ਪਹਿਲਾਂ ਦੇਖ ਚੁੱਕੇ ਹਾਂ ਕਿ ਜਿੱਥੇ ਲੋਕਾਂ ਨੂੰ ਲੱਗਦਾ ਡੋਗ ਹਲਕਿਆ ਹੋਇਆ ਹੈ, ਪਰ ਮੋਸਟ ਆਫ the time ਕੀ ਹੁੰਦਾ ਕਿ ਕੁੱਤਾ ਹਲਕਿਆ ਨਹੀਂ ਹੁੰਦਾ, ਉਹਨਾਂ 'ਚ WBC increase ਹੋਈ ਹੁੰਦੀ ਹੈ। ਜਦੋਂ ਕਿਸੇ ਵੀ ਜਾਨਵਰ ਦੀ WBC ਵੱਧਦੀ ਹੈ, ਇਨਫੈਕਸ਼ਨ ਵੱਧ ਜਾਂਦੀ ਬੋਡੀ ਦੇ ਵਿੱਚ, ਠੀਕ ਹੈ ਨਾ, ਤਾਂ ਉਹਦੇ ਕਰਕੇ ਡੋਗ ਅਗਰੈਸਿਵ ਹੁੰਦਾ। ਸੋ ਉਹਨੂੰ ਉਹ ਟਰੀਟੇਬਲ ਹੁੰਦਾ ਹੈ। ਜੇ ਤੁਸੀਂ ਕਿਸੇ NGO ਨੂੰ ਕਾਲ ਕਰੋਗੇ ਉਸ ਟਾਈਮ ਦੇ ਉੱਤੇ, ਉਹ ਆਪਣੇ ਆਪ ਕੇਸ ਨੂੰ ਹੈਂਡਲ ਕਰਨਗੇ, ਡੋਗ ਕੈਚ ਕਰਨਗੇ, ਵੈਟ ਦੇ ਕੋਲ ਲੈ ਕੇ ਜਾਣਗੇ, ਟੈਸਟ ਹੋਣਗੇ, ਠੀਕ ਹੈ। ਫਿਰ ਅਗਰ ਆਪਾਂ ਨੂੰ ਪਤਾ ਲੱਗਦਾ ਵੀ ਡੋਗ ਹਲਕਿਆ ਹੋਇਆ ਸੀ ਜਾਂ ਉਹਨੂੰ ਰੇਬੀਜ਼ ਸੀਗੀ, ਤਾਂ 3 ਤੋਂ ਲੈ ਕੇ 7 ਦਿਨਾਂ ਦਾ ਟਾਈਮ ਹੁੰਦਾ, ਉਹਦੇ ਵਿੱਚ ਡੋਗ ਆਪਣੇ ਆਪ ਹੀ ਪੂਰਾ ਹੋ ਜਾਂਦਾ। ਆਪਾਂ ਨੂੰ ਆਪਣੇ ਹੱਥਾਂ ਦੇ ਵਿੱਚ ਇਹ ਮੈਟਰਸ ਨਹੀਂ ਲੈਣੇ ਚਾਹੀਦੇ ਕਿ ਤੁਸੀਂ ਕਿਸੇ ਦੀ ਜਾਨ ਲੈ ਰਹੇ ਹੋ, ਹੈ ਨਾ।
ਸੋ ਅਸੀਂ ਆਹੀ ਰਿਕੁਐਸਟ ਕਰਦੇ ਹਾਂ ਵੀ ਜਦੋਂ ਵੀ ਤੁਹਾਨੂੰ ਕੋਈ ਇੱਦਾਂ ਦਾ ਮੈਟਰ ਦਿਖੇ ਤਾਂ ਤੁਸੀਂ gobindgarh animal aid ਦੀ ਟੀਮ ਨੂੰ ਜਾਂ ਕੋਈ ਵੀ NGO ਜਿਹੜਾ ਕਿਸੇ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ, ਹੈ ਨਾ, ਉਹਨਾਂ ਨੂੰ ਇਨਫੋਰਮ ਕਰੋ ਤਾਂ ਕਿ ਉਹ ਰਾਈਟਫੁਲੀ ਇੱਕ ਵਧੀਆ ਐਕਸ਼ਨ ਲੈ ਸਕਣ ਤੇ ਕਿਸੇ ਨੂੰ ਆਹ ਪਾਪ ਕਰਨ ਦੀ ਲੋੜ ਹੀ ਨਹੀਂ ਹੈਗੀ ਵੀ ਤੁਸੀਂ ਆਪ ਛੇੜਖਾਨੀ ਕਰ ਰਹੇ ਹੋ ਇਹਨਾਂ ਚੀਜ਼ਾਂ ਨਾਲ। ਸਰ ਦੇਖੋ, ਸਾਡੀ ਨਾ ਮੰਗ ਐਗਜ਼ੈਕਟਲੀ ਕੋਈ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਐਨੀਮਲ ਲਈ ਤੇ ਹਰ ਬੱਚੇ ਤੇ ਹਰ ਬੰਦੇ ਲਈ ਸੇਫ ਇਨਵਾਇਰਮੈਂਟ ਬਣੇ, ਹੈ ਨਾ। ਸ਼ੁਰੂਆਤ ਕਿੱਥੋਂ ਕਰਨੀ ਪੈਣੀ ਹੈ? ਜਾਨਵਰ ਤੋਂ ਹੀ, ਕਿਉਂਕਿ ਉਹ ਬੇਜ਼ੁਬਾਨ ਨੇ। ਜਿਹੜਾ ਜਾਨਵਰ ਕੁਛ ਨਹੀਂ ਬੋਲ ਪਾ ਰਿਹਾ, ਆਪਾਂ ਉਹਨੂੰ ਨਹੀਂ ਬਖਸ਼ ਰਹੇ, ਹੈ ਨਾ, ਤਾਂ ਆਪਾਂ ਬਾਕੀਆਂ ਨੂੰ ਕਿੱਦਾਂ ਬਖਸ਼ਾਂਗੇ? ਸੋ ਅਸੀਂ ਆਹੀ ਕਹਿ ਰਹੇ ਹਾਂ, ਪਰ ਲੋਕ ਅਵੇਅਰ ਹੋਣ ਤੇ ਇਹਨਾਂ ਦੀਆਂ ਚੀਜ਼ਾਂ ਨੂੰ ਕੰਪਲੇਂਟ ਕਰਨ, ਹੈ ਨਾ। ਆਪਾਂ ਕੀ ਕਰਦੇ ਹਾਂ, ਅੱਜ ਨਿਊਜ਼ ਆਈ, ਸਾਰੇ ਜਾਣੇ ਛਾਪਣਗੇ, 3 ਦਿਨਾਂ ਬਾਅਦ ਸਾਰੀ ਨਿਊਜ਼ ਬੰਦ ਹੋ ਜਾਣੀ ਹੈ, ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਕਿ ਪਰਸੋਂ ਚੌਥੇ ਕੋਈ cat ਮਰੀ ਸੀਗੀ ਜਾਂ ਕੋਈ ਡੌਗ ਮਰਿਆ। ਅਗਲਾ ਕਹਿ ਦਿੰਦਾ, ਅਸੀਂ ਹੁਣ ਕਈ ਵਾਰ ਰੈਸਕਿਊ ਕਰਨ ਜਾਈਦਾ ਤਾਂ ਲੋਕ ਸਾਨੂੰ ਕਹਿ ਦਿੰਦੇ ਨੇ ਜਾਨਵਰ ਚੱਕ ਲਓ ਇੱਥੋਂ ਗਲੀਆਂ ਦੇ ਵਿੱਚ, ਅਸੀਂ ਕੀ ਕਰਨੇ ਨੇ। ਬਟ ਸਿਕਿਉਰਿਟੀ ਵੀ ਤੁਹਾਡੀ ਜਾਨਵਰਾਂ ਨਾਲ ਹੀ ਹੈ। ਅਗਰ ਉੱਥੇ ਕੱਲ੍ਹ ਨੂੰ ਡੌਗਸ ਹੁੰਦੇ ਤਾਂ ਇੰਨਾ ਸੌਖਾ ਨਹੀਂ ਹੋਣਾ ਸੀਗਾ, ਕਿਉਂਕਿ ਡੌਗਸ ਬਾਈਕ ਦੇ ਪਿੱਛੇ ਪੈਂਦੇ, ਠੀਕ ਹੈ, ਜਾਂ cat ਨੂੰ ਮਾਰਨਾ ਵੀ ਇੰਨਾ ਈਜ਼ੀ ਨਾ ਹੁੰਦਾ ਉਹਨਾਂ ਲਈ। ਆਹੀ ਕਹਿੰਦੇ ਆ, ਪਲੀਜ਼ ਆਪਣੇ ਆਪਣੇ ਕਮਿਊਨਿਟੀ animals ਨੂੰ ਸੰਭਾਲ ਕੇ ਰੱਖੋ, ਕਿਉਂਕਿ ਉਹ ਤੁਹਾਡੀ ਹੀ ਹੈਲਪ ਕਰ ਰਹੇ ਨੇ, ਉਹ ਆਪਣੇ ਲਈ ਕੁਛ ਨਹੀਂ ਕਰ ਰਹੇ, ਹੈ ਨਾ। ਦੋ ਰੋਟੀ ਪਾਣੀ ਹੈ, ਉਹ ਸਾਰਾ ਦਿਨ ਤੁਹਾਡੀ ਰਾਖੀ ਕਰਨਗੇ। ਪਰ ਲੋਕ ਕੀ ਕਰ ਰਹੇ ਨੇ? ਨਹੀਂ, ਇਹਨਾਂ ਨੂੰ ਚੱਕ ਲਓ, ਉਹਨਾਂ ਨੂੰ ਚੱਕ ਲਓ, ਇਹ ਗੰਦ ਪਾ ਰਹੇ ਨੇ। ਅਸੀਂ ਆਹੀ ਕਹਿ ਰਹੇ ਹਾਂ, ਪਲੀਜ਼ ਆਹ ਹਰਕਤਾਂ ਨਾ ਹੀ ਕਰੋ ਤਾਂ ਬੈਟਰ ਹੈ।
ਓਕੇ।